ਸਤਿ ਸ਼੍ਰੀ ਅਕਾਲ ਜੀ। ਆਹ ਵੀਡੀਓ ਨੂੰ ਨਾ ਤੁਸੀਂ END ਤੱਕ ਦੇਖਣਾ। ਦੇਖੋ ਕਿਸ ਤਰ੍ਹਾਂ ਨਾਰੀਅਲ ਦੇ ਪੇੜ ਦੇ ਉੱਤੇ ਚੜ੍ਹ ਕੇ ਉਹ ਜਾਂ ਜੀਵ ਜੰਤੂਆਂ ਦੇ ਬੱਚਿਆਂ ਨੂੰ ਨਾ, ਪੰਛੀਆਂ ਦੇ ਬੱਚਿਆਂ ਨੂੰ ਆਂਡਿਆਂ ਦੇ ਵਿੱਚੋਂ ਦੇਖੋ ਕਿੱਦਾਂ ਲਾਹ ਕੇ ਲੈ ਕੇ ਆਉਂਦਾ ਹੈ। ਦੇਖੋ ਕਿੱਦਾਂ ਤਾਰ ਦੇ ਵਿੱਚ ਪਰੋ ਕੇ ਨਾ ਪੇੜ ਤੋਂ ਥੱਲੇ ਉਤਰ ਰਿਹਾ ਹੈ, ਗਲ ਦੇ ਵਿੱਚ ਪਾ ਕੇ ਕਿੱਦਾਂ ਉਹਨਾਂ ਨੂੰ ਭੁੰਨ ਭੁੰਨ ਕੇ ਖਾ ਰਿਹਾ। ਦੇਖੋ ਕਿੱਦਾਂ ਭੁੰਨ ਰਿਹਾ ਉਹਨਾਂ ਨੂੰ, ਕਿੱਦਾਂ ਚਟਣੀ ਦੇ ਨਾਲ, ਮਤਲਬ ਚਟਣੀ ਬਣਾ ਕੇ ਕਾਸੇ ਦੀ, ਉਹਦੇ ਨਾਲ ਲਬੇੜ ਲਬੇੜ ਕੇ ਖਾ ਰਿਹਾ। ਇਹ ਕਿਹੋ ਜਿਹੇ ਨਿਰਦਈ ਬੰਦੇ ਨੇ ਇਹ ਨਾ, ਕਿ ਜੀਵ ਜੰਤੂਆਂ ਦੇ ਬੱਚਿਆਂ ਦੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਖਤਮ ਕਰਨ ਲੱਗੇ ਹੋਏ ਨੇ। ਇਹਨਾਂ ਨੇ ਹਰ ਇੱਕ ਚੀਜ਼ ਨੂੰ ਖਾਂਦੇ ਆ ਇਹ, ਪਤਾ ਨਹੀਂ ਕਿਹੋ ਜਿਹੇ ਇਨਸਾਨ ਨੇ ਇਹ। ਦੇਖੋ ਤੁਸੀਂ ਕਿੱਦਾਂ ਉਹਨਾਂ ਨੂੰ ਭੁੰਨ ਭੁੰਨ ਕੇ ਖਾ ਰਿਹਾ ਇਹ ਵੀਡੀਓ ਦੇ ਵਿੱਚ। ਦਰਖਤ ਦੇ, ਨਾਰੀਅਲ ਦੇ ਪੇੜ ਦੇ ਉੱਤੇ ਚੜ੍ਹਦਾ, ਉੱਥੋਂ ਆਂਡਿਆਂ ਦੇ ਵਿੱਚੋਂ ਜਿਹੜੇ ਬੱਚੇ ਨਿਕਲੇ ਨੇ ਤਾਜ਼ਾ, ਉਹਨਾਂ ਨੂੰ ਲਿਆਉਂਦਾ ਲਾਹ ਕੇ ਤਾਰ ਦੇ ਵਿੱਚ ਪਰੋ ਕੇ। ਦੇਖੋ ਕਿਸ ਤਰ੍ਹਾਂ ਉਹਨਾਂ ਨੂੰ ਭੁੰਨ ਭੁੰਨ ਕੇ ਖਾ ਰਿਹਾ। ਸਾਡਾ ਤਾਂ ਦੇਸ਼ ਬਹੁਤ ਵਧੀਆ, ਸਾਡਾ ਪੰਜਾਬ, ਸਾਡਾ ਇੰਡੀਆ ਜਾਣੀ ਦੀ ਬਹੁਤ ਵਧੀਆ ਦੇਸ਼ ਆ, ਅਤੇ ਸਾਡੇ ਲੋਕ ਇਸ ਚੀਜ਼ਾਂ ਨੂੰ ਬਰੋਬਰ ਦੀ ਮਾਨਤਾ ਦਿੰਦੇ ਆ। ਜੀਵ ਜੰਤੂ ਸਾਡੇ ਦੇਸ਼ ਦੇ ਵਿੱਚ ਖੁੱਲ੍ਹ ਕੇ ਜਿਉਂਦੇ ਆ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਖੁੱਲ੍ਹ ਕੇ ਜਿਉਂਦੇ ਆ। ਇਹਨਾਂ ਨੂੰ ਵੀ ਉਨਾ ਹੀ ਜ਼ਿੰਦਗੀ ਜਿਉਣ ਦਾ ਹੱਕ ਆ ਜਿੰਨਾ ਕਿ ਇਨਸਾਨ ਨੂੰ ਆ। ਇਹ ਕਿਹੋ ਜਿਹੇ ਲੋਕ ਨੇ, ਕਿਹੋ ਜਿਹੇ ਦੇਸ਼ ਨੇ, ਇਹਨਾਂ ਦੀਆਂ ਸਰਕਾਰਾਂ ਨਹੀਂ ਇਹਨਾਂ ਨੂੰ ਰੋਕਦੀਆਂ, ਹੈ ਨਾ? ਅਤੇ ਇਹ ਕਿਸ ਤਰ੍ਹਾਂ ਜ਼ਿੰਦਗੀ, ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਆ। ਕਿਸੇ ਵੀ ਜੀਵ ਜੰਤੂ ਨੂੰ ਇਹ ਛੱਡਦੇ ਨਹੀਂ, ਉਹਨਾਂ ਦੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਖਾ ਜਾਂਦੇ ਆ। ਹੁਣ ਅਸੀਂ ਬਹੁਤ ਵੀਡੀਓ ਦੇਖਦੇ ਹਾਂ YouTube 'ਤੇ, Facebook 'ਤੇ ਬਹੁਤ ਵੀਡੀਓ ਦੇਖਦੇ ਹਾਂ, ਕਿਸੇ ਚੀਜ਼ ਦੇ ਵਿੱਚ ਕੀੜੇ ਖਾ ਜਾਂਦੇ ਆ, ਲੱਕੜ ਦੇ ਵਿੱਚੋਂ ਜਿਹੜੇ ਚਿੱਟੇ ਜਿਹੇ ਕੀੜੇ ਨਿਕਲਦੇ ਉਹਨਾਂ ਨੂੰ ਵੀ ਖਾ ਜਾਂਦੇ ਆ, ਹਰ ਇੱਕ ਚੀਜ਼ ਨੂੰ ਖਾਂਦੇ ਆ। ਪਤਾ ਨਹੀਂ ਕਿਹੋ ਜਿਹੇ ਲੋਕ ਨੇ ਇਹ। ਪਰ ਸਾਡੇ ਤਾਂ ਲੋਕ ਬਹੁਤ ਚੰਗੇ ਆ ਜਿਹੜੇ ਹਰ ਇੱਕ ਚੀਜ਼ ਦੀ ਰਿਸਪੈਕਟ ਕਰਦੇ ਆ, ਜੀਵ ਜੰਤੂ ਨੂੰ ਬਰੋਬਰ ਜਿਉਣ ਦਾ ਮੌਕਾ ਦਿੰਦੇ ਆ। ਅਤੇ ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹ ਜੀ ਕਿਸੇ ਜੀਵ ਜੰਤੂਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦਾ। ਹਜੇ ਬੱਚਿਆਂ ਦੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ, ਆਂਡਿਆਂ ਦੇ ਵਿੱਚੋਂ ਤਾਜ਼ਾ ਨਿਕਲੇ, ਉਹਨਾਂ ਦੀਆਂ ਅੱਖਾਂ ਵੀ ਖੁੱਲ੍ਹੀਆਂ ਨਹੀਂ, ਉਹਨਾਂ ਨੂੰ ਭੁੰਨ ਭੁੰਨ ਕੇ ਖਾ ਰਿਹਾ। ਅਤੇ ਅਸੀਂ ਇਹਨਾਂ ਦੀ ਵੀਡੀਓ ਨੂੰ ਅਸੀਂ ਇਹਨਾਂ ਦੀਆਂ ਵੀਡੀਓ ਦੇਖਦੇ ਹਾਂ, ਹੈ ਨਾ, ਇਹਨਾਂ ਨੂੰ ਲ ਵਿਊ, ਇਹਨਾਂ ਦੇ ਵਿਊ ਵੱਧਦੇ ਆ, ਇਹਨਾਂ ਨੂੰ ਸ਼ੇਅਰ ਕਰਦੇ ਹਾਂ, ਲਾਈਕ ਕਰਦੇ ਹਾਂ, ਕਮੈਂਟ ਕਰਦੇ ਹਾਂ। ਜਿੰਨੇ ਵਿਊ ਜ਼ਿਆਦਾ ਹੁੰਦੇ ਆ, ਇਹਨਾਂ ਨੂੰ ਇਹਨਾਂ ਨੂੰ ਕਮਾਈ ਹੁੰਦੀ ਆ ਉਨੀ। ਨਾਲੇ ਤਾਂ ਇਹ ਜੀਵ ਜੰਤੂਆਂ ਦੀ ਜ਼ਿੰਦਗੀ ਖਤਮ ਕਰਦੇ, ਨਾਲੇ ਇਹ ਕਮਾਈ ਕਰਦੇ ਆ, ਨਾਲੇ ਇਹਨਾਂ ਨੂੰ ਪੈਸਾ ਮਿਲਦਾ। ਮੈਂ ਤਾਂ ਇਹੋ ਬੇਨਤੀ ਕਰਦਾ ਵੀ ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰੋ। ਜੇ ਅਸੀਂ ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰਾਂਗੇ ਨਾ, ਇਹ ਆਪੇ ਹੀ ਇਹੋ ਜਿਹੇ ਕੰਮ ਕਰਨੋਂ ਹਟਣਗੇ। ਇਹ ਕਮਾਈ ਕਰਨ ਦੇ ਮਾਰੇ ਹੀ ਇਹੋ ਜਿਹੀਆਂ ਵੀਡੀਓ ਬਣਾਉਂਦੇ ਨੇ। ਇਹ ਵਿੱਚ ਡੱਡੂ ਖਾਈ ਜਾਂਦੇ ਨੇ, ਕਦੇ ਕੁਛ ਖਾਈ ਜਾਂਦੇ ਨੇ, ਕਦੇ ਕੁਛ ਖਾਈ ਜਾਂਦੇ ਨੇ। ਯਾਰ ਭੋਰਾ ਇਹਨਾਂ ਨੂੰ ਕਾਣਤ ਨਹੀਂ ਆਉਂਦੀ ਕਿਸੇ ਚੀਜ਼ ਤੋਂ, ਪਤਾ ਨਹੀਂ ਕਿਹੋ ਜਿਹੇ ਇਨਸਾਨ ਨੇ।
ਇਹ ਯਾਰ ਨਿਰਦਈ ਹੋ ਚੁੱਕੇ ਨੇ, ਨਿਰਦਈ ਹੋ ਚੁੱਕੇ ਨੇ। ਇਹਨਾਂ ਦਾ ਕਲਚਰ ਇਹੋ ਜਿਹਾ। ਸਾਡਾ ਤਾਂ ਕਲਚਰ ਬਹੁਤ ਚੰਗਾ, ਸਾਡਾ ਤਾਂ ਕਲਚਰ ਬਹੁਤ ਵਧੀਆ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਦੇਖੋ ਕਿਸ ਤਰ੍ਹਾਂ ਇਹ ਭੁੰਨ ਭੁੰਨ ਕੇ ਇਸ ਬੱਚਿਆਂ ਨੂੰ ਖਾ ਰਹੇ ਆ। ਹਜੇ ਉਹਨਾਂ ਨੇ ਅੱਖਾਂ ਵੀ ਨਹੀਂ ਖੋਲ੍ਹੀਆਂ, ਦੇਖੋ ਹਜੇ ਕੱਚੇ ਨੇ ਉਹ, ਹਜੇ ਫੰਗ ਵੀ ਨਹੀਂ ਆਏ, ਕੱਚੇ ਨੇ ਹਜੇ। ਜਿਵੇਂ ਇੱਕ ਦੋ ਦਿਨਾਂ ਦੇ ਬੱਚੇ ਨਿਕਲੇ ਹੁੰਦੇ ਨੇ ਨਾ, ਉਹੀ ਬੱਚੇ ਲਾਹ ਕੇ ਲਿਆ ਕੇ ਖਾ ਰਹੇ ਨੇ ਇਹ। ਕਿਸ ਤਰ੍ਹਾਂ ਇਹ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਇਹਨਾਂ ਦੀ ਨਾਲ। ਸੋ ਮੇਰੀ ਇਹੀ ਬੇਨਤੀ, ਇਹਨਾਂ ਦੀ ਵੀਡੀਓ ਦੇਖਣੀ ਬੰਦ ਕਰੋ ਤਾਂ ਕਿ ਜੋ ਇਹਨਾਂ ਦੀ ਕਮਾਈ ਰੁਕ ਜੇ। ਇਹਨਾਂ ਨੂੰ ਕਮਾਈ ਹੁੰਦੀ ਹੈ ਤਾਂ ਕਰਕੇ ਵੀਡੀਓ ਬਣਾਉਂਦੇ ਨੇ ਇਹੋ ਜਿਹੀ। ਕਿਸ ਤਰ੍ਹਾਂ ਲੋਕਾਂ ਦਾ ਐਂਟਰਟੇਨਮੈਂਟ ਕਰਨ ਦੀ ਬਜਾਏ ਇਹ ਜੀਵ ਜੰਤੂਆਂ ਦੇ ਨਾਲ ਧੱਕਾ ਕਰਦੇ ਆ। ਹਰ ਇੱਕ ਜੀਵ ਜੰਤੂ ਨੂੰ ਜਿਉਣ ਦਾ ਹੱਕ ਆ ਯਾਰ, ਹਰ ਇੱਕ ਜੋ ਪਰਮਾਤਮਾ ਨੇ ਚੀਜ਼ ਬਣਾਈ ਹੈ, ਹਰ ਇੱਕ ਚੀਜ਼ ਨੂੰ ਜਿਉਣ ਦਾ ਹੱਕ ਆ ਬਰੋਬਰ ਦਾ। ਇਹ ਇਹਨਾਂ ਦੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਜ਼ਿੰਦਗੀ ਦਾ ਸਫ਼ਰ ਉਹਨਾਂ ਦਾ ਖਤਮ ਕਰ ਦਿੰਦੇ ਆ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਲੋਕਾਂ ਦੇ ਵਿੱਚ ਇਹ ਗੱਲ ਦਾ ਸੁਨੇਹਾ ਦਿਓ ਵੀ ਇਹਨਾਂ ਦੀ ਵੀਡੀਓ ਦੇਖਣੀ ਬੰਦ ਕਰੋ। ਦੇਖੋ ਕੈਸੇ ਤਰ੍ਹਾਂ ਇਹ ਨਿਰਦਈ ਲੋਕ ਨੇ ਯਾਰ। ਧੰਨਵਾਦ।